E ਆਮਦਾਦ ਪਾਤਸ਼ਾਹੀ ਦਾ ਕੋਟਾਨ ਕੋਟ ਧੰਵਾਦ ਧੰਨ ਧੰਨ ਸਾਹਿਬ ਸਤਿਗੁਰੂ ਛੇਰਗੁਰੂ ਗ੍ਰੰਥ ਸਾਹਿਬ ਪਾਤਸ਼ਾਹੀ ਦਾ ਕੋਟਾਨ ਕੋਟ ਧੰਵਾਦ ਕੋਟਨ ਕੋਟ ਧੰਵਾਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨਾਂ ਦਾ ਤੇ ਖਾਸ ਕਰਕੇ ਬੀਬੀਆਂ ਦਾ ਤੇ ਸਭ ਤੋਂ ਬਾਅਦ ਧੰਵਾਦ ਸ਼ੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਤੇ ਸ਼ੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਆ ਪੰਜਵਾਂ ਸਾਲ ਹੋ ਗਿਆ ਬੜੇ ਚਿਰ ਦੀ ਲੋਕਾਂ ਦੀ ਸੀ ਜਿਹੇ ਅਲਫਾਫਿਆ ਚੋਂ ਨਿਕਲਦੇ ਆ ਨਾ ਚੋਂ ਨਿਕਲਦੇ ਆ ਪਰ ਮੈਂ ਕਹਿਣਾ ਚਾਹੁੰਨਾ ਕੱਲ ਕੈਨਾ ਪ੍ਰਧਾਨ ਜੀ ਨੇ ਸਾਰਿਆਂ ਦੀ ਰਾਇ ਲਈ ਇਕੱਲੇ ਇਕੱਲੇ ਦੀ ਦਿਨ ਦਿਨ ਉਹ ਤੋਂ ਬਾਅਦ ਕੱਲ ਇਥੇ ਅਧਿਕਾਰ ਦੇ ਕੇ ਉਹਦੀ ਕੈਂਡੀਡੇਚਰ ਵੀ ਭਾਵੇਂ ਮੇਰੀ ਸੀ ਉਹ ਇਥੇ ਆਪਣੇ ਐਲਾਨ ਕੀਤਾ ਪਰ ਜਿਹੜੇ ਦੂਸਰੇ ਪਾਸੇ ਵਾਲੇ ਆ ਜਿਹੜੇ ਕਹਿੰਦੇ ਆ ਵੀ ਅਸੀਂ ਲੋਕਤੰਤਰ ਬਹਾਲ ਕਰਨਾ ਤੇ ਮੈਂ ਸਮਝਦਾ ਜਿੰਨਾ ਉਹਨਾਂ ਦੇ ਵਿੱਚ ਅੱਜ ਆਪੋ ਧਾਫੜ ਪਈ ਹਾਊਸ ਦੇ ਵਿੱਚ ਵੀ ਤੇ ਬਾਹਰ ਵੀ ਤੇ ਪ੍ਰਧਾਨ ਨੇ ਵੀ ਨਹੀਂ ਗੱਲੇ ਫੈਸਲਾ ਹੋਇਆ ਤੇ ਕਹਿੰਦਾ ਜੀ ਮੈਂਬਰ ਆਪੋ ਵਿੱਚ ਹੀ ਫੈਸਲਾ ਕਰਨ ਇਹ ਦਸਤੂਰ ਨਹੀਂ ਹੁੰਦਾ ਲੋਕਤੰਤਰ ਦਾ ਲੋਕਤੰਤਰ ਦਾ ਦਸਤੂਰ ਹੁੰਦਾ ਕਿ ਲੋਕਤੰਤਰਿਕ ਪਾਰਟੀ ਇੱਕ ਨੂੰ ਆਪਣੇ ਪ੍ਰਧਾਨ ਨੂੰ ਅਧਿਕਾਰ ਦਿੰਦੀ ਆ ਤੇ ਹਮੇਸ਼ਾ ਇਦਾਂ ਚੱਲਿਆ ਚਾਹੇ ਪਾਰਲੀਮੈਂਟ ਹੋਵੇ ਅਸੈਂਬਲੀ ਹੋਵੇ ਚਾਹੇ ਕੋਈ ਹੋਰ ਹਦਾਇਤ ਹੋਣ ਸੋ ਮੈਂ ਇਸ ਕਰਕੇ ਸ਼ਮਣੀ ਕਾਲੀ ਦਲ ਦਾ ਸਮੁੱਚੇ ਤੌਰ ਤੇ ਪ੍ਰਧਾਨ ਸਾਹਿਬ ਦੇ ਸਾਰੇ ਸੀਨੀਅਰ ਆਗੂ ਇਹਨਾਂ ਦਾ ਧੰਨਵਾਦ ਕਰਦਾ ਜਿਹਨਾਂ ਪੰਜਵੀਂ ਵਾਰ ਬੜਾ ਔਕਾ ਹੁੰਦਾ ਇੱਕ ਵਾਰੀ ਦੋ ਵਾਰੀ ਤਿੰਨ ਵਾਰੀ ਕਈ ਵਾਰੀ ਰੋਸੇ ਵੀ ਹੋ ਜਾਂਦੇ ਆ ਤੇ ਮੈਂ ਇਸ ਸਾਰੇ ਹਾਊਸ ਦਾ ਧੰਨਵਾਦ ਕਰਦਾ ਸੱਜ ਕਰਕੇ ਜਾਣਿਓ ਕੱਲ ਵੀ ਜ਼ਿਲੇ ਪ੍ਰਧਾਨ ਜੀ ਨੇ ਐਲਾਨ ਕੀਤਾ ਸੀ ਉਸ ਲਈ ਵੀ ਮੈਂਬਰਾਂ ਦੀ ਜਿਹੜੀ ਖੁਸ਼ੀ ਦੇਖਣ ਵਾਲੀ ਸੀ ਤੇ ਅੱਜ ਜਿਹਲੇ ਵੋਟਾਂ ਪਈਆਂ ਤੇ ਅੱਜ ਵੀ ਜਿਸ ਸਾਹਬ ਦੇ ਨਾਲ ਮੈਂਬਰਾਂ ਨੇ ਆਪਣੀ ਖੁਸ਼ੀ ਪ੍ਰਗਟ ਕੀਤੀ ਕਿ ਮੈਨੂੰ ਐਲਾਨ ਕਰਨ ਨੂੰ ਵੀ 4-6 ਮਿੰਟ ਲੱਗੇ ਸੋ ਇਹ ਮੈਂ ਸਭ ਦਾ ਸ਼ੌਮਨੀ ਅਕਾਲੀ ਦਲ ਤੇ ਸ਼ੌਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਸਮੇਲਿਆ ਹੋਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਖਾਲਸੇ ਪੰਥ ਦਾ ਵੀ ਧੰਨਵਾਦ ਕਰਦਾ ਤੇ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਕਿ ਸਾਰ ਸੰਗਤੀ ਨਾਲ ਸਾਰੀ ਚੋਣ ਹੋਈ ਯਾਰ 11 ਮੈਂਬਰ ਅੰਤਰ ਕਮੇਟੀ ਦੇ ਚੁਣੇ ਗਏ ਤੇ ਚਾਰ ਉਦੇਦਾਰ ਪ੍ਰਧਾਨ ਸਭੇ ਤੇ ਮੈਂ ਇਹ ਅਰਜ਼ ਕਰਨੀ ਚਾਹਨਾ ਕਿ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਜਿਹੜਾ ਇਹ ਸ਼ਹਾਦਤ ਗੁਰਪੁਰਪ ਉਹ ਮਨਾਇਆ ਜਾ ਰਿਹਾ ਜਿਹਦੀ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਆ ਅਸੀਂ ਮਤੇ ਨਹੀਂ ਪਾਏ ਆ ਤੇ ਪੜ੍ਹ ਕੇ ਵੀ ਦੱਸਿਆ ਉਹਦੇ ਵਿੱਚ ਅਸੀਂ ਸਰਕਾਰ ਕੇਂਦਰ ਤੋਂ ਵੀ ਮੰਗ ਕੀਤੀ ਆ ਕਿ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਆ ਤੇ ਸਿੱਖਾਂ ਦੇ ਕਕਾਰਾਂ ਦਾ ਜਾਂ ਕਈ ਵਾਰੀ ਕੀ ਹੁੰਦਾ ਵੀ ਕੋਦਰ ਪੇਪਰ ਦੇਣੇ ਹੁੰਦੇ ਆ ਉਹ ਕਈ ਵਾਰੀ ਲਹਾ ਲਿੰਦੇ ਨਾਲ ਨਰਾਦਰ ਕਰਦੇ ਆ ਉਹ ਤੋਂ ਇਲਾਵਾ ਸਾਡਾ ਜਿਹੜਾ ਮੇਨ ਮੁੱਦਾ ਅੱਜ ਦਾ ਸੀ ਉਹ ਸਿਗਾ ਬੰਦੇ ਸਿੱਖਾਂ ਦਾ ਕਿ ਪਿੰਦਰ ਸਰਕਾਰ 2019 ਦੇ ਫੈਸਲੇ ਦੇ ਉੱਤੇ ਫੋਸ ਆਪਣਾ ਫੈਸਲਾ ਲਵੇ ਤੇ ਮੈਂ ਸਮਝਦਾ ਇਹਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਉਹ ਸੁਨੇਹਾ ਸਿੱਖ ਪੰਥ ਵਿੱਚ ਜਾਊਗਾ ਉਹ ਤੋਂ ਇਲਾਵਾ ਪਾਣੀਆਂ ਦੇ ਮਸਲੇ ਅੱਜ ਚੰਡੀਗੜ੍ਹ ਯੂਨੀਵਰਸਿਟੀ ਦਾ ਮਸਲਾ ਜਿਹੜਾ ਬਹੁਤ ਵੱਡਾ ਮੋਤਾ ਬਣਿਆ ਅੱਜ ਤੇ ਮੈਂ ਕਹਿਣਾ ਚਾਹੁੰਦਾ ਕਿ ਸਰਕਾਰਾਂ ਵੀ ਚੁੱਪ ਹੋ ਗਈਆਂ ਜੇ ਇੱਕ ਸਰਕਾਰ ਨੇ ਹਮਲਾ ਕੀਤਾ ਤੇ ਦੂਸਰੀ ਸਰਕਾਰ ਤਾਂ ਚੁੱਪ ਬੈਠੀ ਆ ਜਿਹੜੀ ਇੱਥੇ ਤੇ ਪਹਿਲਾਂ ਅਗਾਊ ਪਤਾ ਵੀ ਹੁੰਦਾ ਹੈਗਾ ਗੱਲਾਂ ਦਾ ਕਿਉਂਕਿ ਇਹ ਜਿਹੜਾ ਸੈਨੇਟ ਆ ਲੰਬੇ ਅਰਸੇ ਤੋਂ ਨਾਨ ਫੰਕਸ਼ਨਿੰਗ ਸੀਗੀ ਸੋ ਇਹ ਸਾਰੇ ਕਾਰਜ ਜਿਹੜੇ ਅੱਜ ਅਸੀਂ ਫੈਸਲੇ ਵੀ ਆਪਣੇ ਗ੍ਰੈਜੂਏਸ਼ਨ ਵੀ ਪਾਈ ਆ ਸੋ ਮੈਂ ਦੇਮਰਦਾ ਸਾਹਿਬ ਸਾਰੇ ਸਿੱਖ ਪੰਥ ਨੂੰ ਬੇਨਤੀ ਕਰਨੀ ਚਾਹਨਾ ਜੋ ਰੋਜ਼ਮਾਈ ਆਪਣੇ ਥਾਂ ਤੇ ਹੁੰਦੀ ਆ ਪਰ ਅੱਜ ਪ੍ਰਗਟਾਵਾ ਹੋ ਗਿਆ ਸਾਰੇ ਕੱਢ ਜੇ ਅੱਜ 2023 ਦੀ 42 ਬੋਟਾਂ ਮਿਲੀਆਂ 2024 ਦੀ 33 ਇਸ ਵਾਰ 18 ਤੇ ਫਰਕ ਨੂੰ ਕਿਸ ਤਰ੍ਹਾਂ ਦੇਖਦੇ ਹੋ ਇਹ ਸੰਕੇਤ ਹੈ ਇਹ ਇਸ ਵਾਰ ਦੀ ਇੰਡੀਕੇਸ਼ਨ ਹੈ ਕਿ ਪੰਜਾਬ ਦੀ ਕੋਈ ਪਾਰਟੀ ਐ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਐਸ ਲਈ ਆਪਣੀ ਪੂਰੀ ਤਨਦੇਹੀ ਦੇ ਨਾਲ ਜਿੱਥੇ ਹਰਾਂ ਦੇ ਵਿੱਚ ਜਾਂ ਹੋਰ ਕਾਰਜਾਂ ਵਿੱਚ ਲੋਕਤੰਤਰ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ ਤੇ ਇਹ ਗੱਲ ਦੀ ਇੰਡੀਕੇਸ਼ਨ ਵੀ ਆ ਕਿ ਹਥਿਆਰ ਸੁੱਟ ਕੇ ਹੁਣ 메ਨ ਰੋਡ ਦੇ ਵਿੱਚ 메ਨ ਮਾਤਾ ਮਾਂ ਪਾਰਟੀ ਵਿੱਚ ਆ ਜਾਣਾ ਚਾਹੀਦਾ ਤੇ ਜੇ ਬਾਕੀ ਵੀ ਇਦਾਂ ਚਲਾਈ ਜਾਣਾ ਆ ਫੇ ਮubaraka ਅੱਜ ਅੱਜ ਵੀ ਜਲੇ ਸਵੇਰੇ ਉੱਥੇ ਚੋਣ ਹੋਈ ਤੇ ਕਹਿੰਦੇ ਜੀ ਦੋ ਮੈਂਬਰ ਸਾਨੂੰ ਪਹਿਲਾਂ ਕਹਿੰਦੇ ਤਿੰਨ ਦੇ ਦਿਓ ਫੇ ਕਹਿੰਦੇ ਦੋ ਦੇ ਦਿਓ ਪਰ ਕਿਉਂਕਿ ਪਤਾ ਸੀ ਕਿ ਕਿੰਨੀ ਕੁ ਗਿਣਤੀ ਆ ਤੇ ਹੁਣ ਫਿਰ ਇੱਕ ਮੈਂਬਰ ਤੇ ਸਬਰ ਕਰਨਾ ਪਿਆ ਮੈਂ ਕੋ ਮਾਰੀ ਲਬਜੀ ਨਹੀਂ ਉਹਨਾਂ ਪ੍ਰਤੀ ਬੋਲਦਾ ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਪਾਰਟੀ ਰਹੀ ਆ ਜਾਦੀ ਮੈਂ ਹੋਸ਼ ਸੰਭਾਲੀ ਆ 76 77 ਤੋਂ ਔਨਵਰਡ ਦੇਖਦਾ ਆ ਰਿਆਂ ਸ਼੍ਰੋਮਣੀ ਅਕਾਲੀ ਦਲ ਦੇ ਜਦੋਂ ਵੀ ਕਿਤੇ ਵਾਈਫਰਕੇਸ਼ਨ ਹੋਈ ਆ ਤੇ ਮਾਂ ਪਾਰਟੀ ਹਮੇਸ਼ਾ ਹੀ ਪਰਕਰਟ ਹੋਈ ਆ ਸੋ ਅੱਜ ਜਿਹੜਾ ਆ ਮੈਂ ਸਮਝਦਾ ਉਹਦਾ ਸਾਰਾ ਲੋ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਬੌਕਸ ਦੇ ਵਿੱਚ ਨਸਾਰਾ ਹੋ। ਤਾਂ ਜਿਹਨੇ ਆ ਪੀਸੀ ਵੀ 35 ਨੰਬਰਾਂ ਦੀ ਦਾਵਾ ਕਰਦੇ ਸੀ ਕੀ ਉਹ ਝੂਠ ਬੋਲਦੇ ਸੀ ਜਿਹੜੇ ਅੱਜ 18 ਰਹਿ ਗਏ ਨੇ ਕਿ ਬਾਕੀ ਭੱਜ ਗਏ ਨੇ ਦੇਖੋ ਮੇਰੀ ਬੇਨਤੀ ਸੁਣੋ ਆਪ ਦਾਵਾ ਤਾਂ ਮੈਂ 100 ਦਾ ਵੀ ਕਰ ਸਕਦਾ ਗੱਲ ਤਾਂ ਜਿੱਲੇ ਚੋਣ ਹੋਣੀਆਂ ਚੋਣ ਦੇ ਵੇ 18 ਆ ਜੇ ਮੈਂ ਬਾਹਰ ਕਹਿੰਦਾ ਜੀ ਮੇਰੇ ਨਾਲ 200 ਮੈਂਬਰ ਆਦਾ ਏ ਇਤਾਂ ਨਹੀਂ ਹੁੰਦੀ ਉਹ ਤਾਂ ਗੱਲ ਸਾਹਮਣੇ ਜਿੱਲੇ ਵੋਟਾਂ ਪੈਣੀਆਂ ਉਹ ਹਲੇ ਉਹਨਾਂ ਤੇ ਵੋਟਾਂ ਪਈਆਂ ਹੁਣ ਸਾਹਮਣੇ ਉਹ ਨਸਾਰਾ ਹੋ ਗਿਆ ਜਿਹੜਾ ਉਹਨੇ ਕੈਂਬਰ ਨੂੰ ਦਿੱਤਾ ਦਿਓਗੇ ਜਿਹੜਾ ਮੈਂਬਰਾਂ ਨੂੰ ਆਪਣੇ ਭਰੋਸੇ 'ਚ ਰੱਖ ਦਿੱਤਾ ਕਿ ਆਪਣਾ ਕਾਰਜ ਤੁਸੀਂ ਆਪ ਕਰੋ ਇਹ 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 ਅੱਜ ਮੈਂਬਰ ਵੀ ਭੱਜ ਗਏ ਨੇ ਉਹਨਾਂ ਤੋਂ ਕਿ ਇਹ ਇਹ ਮੈਂ ਸਮਝ ਜਾਣਾ ਹਾਂ ਜੀ ਇਹ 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 ਇੰਡੀਕੇਸ਼ਨ ਕੀ ਜਾ ਰਹੀ ਆ ਇੰਡੀਕੇਸ਼ਨ ਜਾ ਰਹੀ ਬਈ ਆਪੋ ਤਾਫੜਿਆ ਜਿਹੜੀ ਪਾਰਟੀ ਦੇ ਵਿੱਚ ਕੋਈ ਡਿਸਾਈਡ ਨਹੀਂ ਕਰ ਸਕਦਾ ਤੇ ਡਿਸਾਈਡ ਕਰ ਲੈ ਮੈਂਬਰਾਂ ਨੂੰ ਮੈਂਬਰਾਂ ਤਾਂ ਫਿਰ ਡਿਸਾਈਡ ਕਰਨਾ ਹੈ ਆਪੋ ਵਿੱਚ ਹੀ ਪਰ ਜਿਹੜਾ ਪਾਰਟੀ ਦਾ ਪ੍ਰਧਾਨ ਆ ਜੇ ਉਹ ਡਿਸਾਈਡ ਨਹੀਂ ਕਰਦਾ ਲੋਕਤੰਤਰ ਇਹ ਆਪਾਂ ਜਾਣਦੇ ਹਾਂ ਸਾਰੀਆਂ ਪਾਰਟੀਆਂ 'ਚ ਹੁੰਦਾ ਜਿਵੇਂ ਜਿਹੜੇ ਕਿਤੇ ਕੋਈ ਨੋਮੀਨੇਸ਼ਨਾਂ ਕਰਦੀਆਂ ਹੁੰਦੀਆਂ ਤੇ ਪਾਰਟੀ ਪ੍ਰਧਾਨ ਨੂੰ ਹੀ ਅਧਿਕਾਰ ਦਿੱਤਾ ਜਾਂਦਾ ਤੇ ਮੈਂ ਸਮਝਦਾ ਇਹ ਤਾਂ ਟੋਟਲ ਫੇਲਿਅਰ ਆ ਵੀ ਆਪ ਕੋਸ਼ਿਸ਼ ਨਹੀਂ ਕਰਨ ਜੋ ਕਿ ਤੇ ਦੂਸਰਿਆਂ ਦੇ ਛੁੱਟ ਦਿੱਤੀਆਂ ਦੂਸਰਿਆਂ ਦੇ ਜੋ ਛੁੱਟੀ ਆ ਉਹ ਅੰਦਰ ਮੈਂ ਹੁਣ ਦੇਖ ਰਿਹਾ ਵੀ ਉੱਥੇ ਆਪੋ ਦਾ ਫੜ ਪਈ ਸੀ ਉਸ ਵੇਲੇ ਜਿਵੇਂ ਮੈਂ ਬੋਲ ਪੰੰਵੀਂ ਵਾਰ ਤੁਹਾਡੀਆਂ ਪ੍ਰਾਇੋਰਟੀਜ਼ ਕੀ ਰਹਿਣਗੀਆਂ ਜੀ ਮੁੱਖ ਸਕੱਤਰ ਹਾਲੇ ਕਲਵਾਨ ਸਿੰਘ ਮੰਗਨੇ ਆਪਣੇ ਕੰਮ ਕਰ ਰਹੇ ਆ ਉਹ ਹਲੇ ਚੱਲ ਰਹੇ ਆ ਤੁਹਾਡੀਆਂ ਹੁਣ ਪੰਜਵੀਂ ਵਾਰ ਇਸ ਪ੍ਰਾਇੋਰਟੀਜ਼ ਕੀ ਰਹਿਣਗੀਆਂ ਦੇਖੋ ਸਭ ਤੋਂ ਵੱਡਾ ਤਾਂ ਹੁਣ ਹੈਗਾ ਉਹਦੇ 23 ਨਵੰਬਰ ਤੱਕ ਜਿਹੜੀਆਂ ਸ਼ਤਾਬ ਦੀਆਂ ਦੇ ਸਮਾਰੰਥ ਨੇ ਦੂਜਾ ਅਸੀਂ 4-5 ਪ੍ਰੋਜੈਕਟ ਵੀ ਸ਼ੁਰੂ ਕੀਤੇ ਆ ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀਆਂ ਤਿੰਨ ਭਾਵੇਂ ਸਾਡੀਆਂ ਸਰਾਵਾਂ ਪਹਿਲਾਂ ਬਾੜੀਆਂ ਤੇ ਅਸੀਂ ਹੁਣ ਅਕਾਲੀ ਮਾਰਕੀਟ ਦੇ ਵਿੱਚ ਉਹ ਅਸੀਂ ਆਪ ਸਰਾਵਾਂ ਬਣਾ ਰਹੇ ਆ ਉਹ ਠੇਕਾ ਦੇ ਕੇ ਅਸੀਂ 3-6 ਸਾਢੇ ਢੇਰ ਸਾਲ ਚ ਕੰਮ ਕਰਾਂਗੇ ਦੂਜਾ ਆਈਐਸ ਆਈਪੀਐਸ ਦੀ ਅਸੀਂ ਜਿਹੜਾ ਕੋਚਿੰਗ ਸੈਂਟਰ ਸ਼ੁਰੂ ਕੀਤਾ ਉਹਦੇ ਚ ਕੋਈ ਤਰਮੀਮਾਂ ਕਰਦੇ ਹਾਂ ਅਸੀਂ ਪਹਿਲਾਂ ਅੰਮ੍ਰਿਤਧਾਰੀ ਦੇ ਸਿੱਖਾਂ ਨੂੰ ਬੱਚਿਆਂ ਨੂੰ ਦਿੱਤੀ ਸੀ ਪ੍ਰਾਇਓਰਟੀ ਤੇ ਇਸੇ ਤਰਜ਼ ਦੇ ਉੱਤੇ ਹੁਣ ਕੋਸ਼ਿਸ਼ ਕਰਾਂਗੇ ਇਸੇ ਤਰਜ਼ ਦੇ ਜੁਡੀਸ਼ੀਅਲੀ ਜਿਹੜੀ ਜੁਡੀਸ਼ਰੀ ਦੇ ਸੇਵੂ ਕੀਤਾ ਤੇ ਨਾਲ ਐਜੂਕੇਸ਼ਨ ਜੀ ਅਸੀਂ ਐਨਡੀਏ ਦਾ ਵੀ ਇੱਕ ਸਬਜੈਕਟ ਸਾਰਿਆਂ ਨੂੰ ਰੱਖਿਆ ਵੱਖ-ਵੱਖ ਸਕੂਲਾਂ ਦੇ ਵਿੱਚ ਤਾਂ ਕਿ ਬੱਚੇ ਜਲੇ ਉਹ ਚ ਇੰਟਰਸਟ ਲੈਣਗੇ ਭਾਵੇਂ ਸਾਡੀਆਂ ਆਪਣੇ ਫਤੇਗੜ ਸਾਹਿਬ ਬਾਬਾ ਬੰਦੇ ਬਹਾਦਰ ਦੇ ਵਿੱਚ ਉਹ ਸਾਡੀ ਅਕੈਡਮੀ ਚ ਚੱਲਦੀ ਵੀ ਤੇ ਬੱਚੇ ਸਿਲੈਕਟ ਵੀ ਐਸਕੇ ਤੋਂ ਹੋ ਜਾਣ ਤਾਂ ਇਤਨੀਆਂ ਬਹੁਤ ਸਾਰੀਆਂ ਪ੍ਰਾਇਓਰਟੀਆਂ ਆ ਕਿ ਗੁਰੂ ਸਾਹਿਬ ਕਿਰਪਾ ਕਰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਯਤਨ ਕਰਦੀ ਆ ਆ ਹੁਣ ਪਿੱਛੇ ਹੜ ਆਏ ਸਗੇ ਤੇ ਹੜਾਂ ਦੇ ਵਿੱਚ ਅੱਜ ਆਪਾਂ ਦੇਖਦੇ ਆ ਆਪਾਂ ਦਾ ਘਰਾਂ ਚ ਬਿਠੇ ਜਿਨ੍ਹਾਂ ਦੇ ਵਿਚਾਰਿਆਂ ਦੇ ਦੁੱਖ ਪੈ ਗਏ ਉਹਦੇ ਵਿੱਚ ਬੜਾ ਵੱਡਾ ਯੋਗਦਾਨ ਆਪਣਾ ਦੇ ਕੋਈ ਧਾਰਮਿਕ ਪਾਉਲਾ ਜੁੜੇ ਹੋਣ ਤੇ ਚਾਹੇ ਕਰਤਾਰਪੁਰ ਲੰਗ ਹੈ ਜਾਂ ਫਿਰ ਬੰਦੀ ਸਿੰਘਾਂ ਦੀ ਰਿਹਾਈ ਹੈ ਕੋਈ ਖਾਸ ਮਹਿੰਮ ਸ਼ੁਰੂ ਕੀਤੀ ਜਾਊਗੀ ਅਜੇ ਤੱਕ ਕੋਈ ਇਹ ਇਹ ਬੈਠ ਕੇ ਸਲਾਹ ਕਰਾਂਗੇ ਕਿਉਂਕਿ ਅਨਾਉਂਸ ਕਰ ਦਈਏ ਮੁਰਦ ਨੂੰ ਸਵਾਲ ਪੁੱਛੋ ਜੀ ਉਹਦਾ ਕੀ ਬਣਿਆ ਸੀ ਅੱਜ ਦਾ ਪਹਿਲਾਂ ਵੀ ਸ਼ੁਰੂ ਕੀਤੀ ਸੀ ਮਹਿੰਮ ਉਹ ਸ਼ੁਰੂ ਕੀਤੀ ਨਹੀਂ ਸੀ ਉਦੋਂ 26 ਲੱਖ ਲੋਕਾਂ ਨੇ ਸਾਈਨ ਵੀ ਕੀਤੇ ਸੀ ਪਰ ਕਈ ਵਾਰੀ ਹੋ ਜਾਂਦਾ ਸਿਸਟਮ ਵੀ ਟਾਈਮ ਨਹੀਂ ਮਿਲਿਆ ਉਹਦੇ ਕਰਕੇ ਕੋਈ ਨਹੀਂ ਆ ਮਤੇ ਅਸੀਂ ਅੱਜ ਆ ਸਾਰੇ ਜਿਹੜੇ ਤੁਸੀਂ ਕਹਿ ਰਹੇ ਮਤੇ ਅਸੀਂ 22 ਦਿੱਤੇ ਅੱਜ ਸਾਰੇ ਉਹ ਭਗਵੰਤ ਮਾਨ ਕਹਿੰਦਾ ਜੇ ਜੇ ਗੁਰੂ ਘਰ ਉਹ ਗੋਲ ਕਾ ਚੁੱਕ ਦਿੱਤੀਆਂ ਜਾਣ ਤੇ 95% ਜਿਹੜੇ ਨੇ ਆ ਸ਼੍ਰੋਮਣੀ ਅਕਾਲੀ ਦਾ ਜਾਂ ਸ਼੍ਰੋਮਣੀ ਕਮੇਟੀ ਦੇ ਨੁਮਾਇੰਦਿਆਂ ਨੇ ਜਿਹੜੇ ਨੇ ਉਹ ਇਸ ਦੀਵਾ ਦੇ ਕੇ ਕਰਨ ਚੱਲੇ ਮੇਰੀ ਬੇਨਤੀ ਹੈ ਮੇਰੀ ਬੇਨਤੀ ਸੁਣ ਲਓ ਦੇਖੋ ਪਹਿਲੀ ਗੱਲ ਤਾਂ ਬੰਦਾ ਭਾਵੇਂ ਘਰੋਂ ਗ੍ਰੈਂਡ ਸਾਬੇ ਪਤਾ ਹੋਵੇ ਕੀ ਵਿਧੀ ਬਣਾ ਦੇ ਆ ਜੋ ਕੁਛ ਆ ਜੀ ਪੰਜਾਬ ਦੇ ਵਿੱਚ ਆ ਦੋ 2 ਲੱਖ ਲੋਕ ਦਾ ਇੱਥੇ ਸੱਚਖੰਡ ਸਿੰਘ ਦੇ ਦਰਵਾਜ਼ੇ ਤੇ ਲੰਗਰ ਖਾ ਕੇ ਜਾਂਦੇ ਆ ਇਹ ਬੰਦਣ ਇੰਨਾ ਕਿੰਨਾ ਵੱਡਾ ਆਦਾਰਾ ਆ ਹੁਣ ਜਿੱਦੇ ਸਰਕਾਰ ਫੇਲ ਹੋ ਗਈ ਆ ਤੇ ਫਿਰ ਸ਼੍ਰੋਮਣੀ ਕਮੇਟੀ ਆਈ ਨਾ ਤੇ ਉਹ ਕਿੱਥੋਂ ਸੀ ਉਹ ਮਾਇਆ ਲੋਕਾਂ ਦੇ ਦਸਮਾਨਦਿਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਜ਼ਬਾਤੀ ਤੌਰ ਤੇ ਧਾਰਮਿਕ ਗੱਲਾਂ ਜਿਹੜੀਆਂ ਆ ਉਹ ਬਾਜ ਮਾਰਨ ਨੂੰ ਧੰਨਵਾਦ ਜੀ ਧੰਨਵਾਦ ਤੁਹਾਨੂੰ